Waheguru Ji Ka Khalsa, ਸ੍ਰੀ Waheguru Ji Ki Fateh। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਰੌਬ, ਸ਼ਾਨ ਤੇ ਬਖਸ਼ਿਸ਼ ਦਾ ਮਾਹੌਲ। ਬਾਹਰ ਦੁਸ਼ਮਣਾਂ ਦੀ ਫੌਜ ਉੱਥੇ ਤਿਆਰ ਹੈ। ਉਹ ਇੱਕ ਬਚਾਓ ਕਵਚ ਪਹਿਨਿਆ ਹੋਇਆ ਭਿਆਨਕ ਹਾਥੀ ਲੈ ਕੇ ਕਿਲ੍ਹੇ ਵੱਲ ਵਧੇ ਸਨ। ਹਾਥੀ ਨੂੰ ਨਸ਼ੀਲੀ ਦਵਾਈ ਪਿਲਾਈ ਗਈ ਹੈ ਤਾਂ ਜੋ ਉਹ ਗੁੱਸੇ ਵਿੱਚ ਆ ਕੇ ਕਿਲ੍ਹੇ ਦਾ ਦਰਵਾਜ਼ਾ ਤੋੜ ਸਕੇ। ਦੁਸ਼ਮਣ ਚੀਕਦੇ ਹਨ, ਅਨੰਦਪੁਰ ਦਾ ਕਿਲ੍ਹਾ ਅੱਜ ਢਹਿ ਜਾਵੇਗਾ। ਇਸ ਪਾਸੇ ਗੁਰੂ ਦੇ ਦਰਬਾਰ ਵਿੱਚ ਸ਼ਾਂਤੀ ਹੈ। ਸਿੰਘ ਇੱਕ ਪਲ ਲਈ ਸੋਚਦੇ ਹਨ। ਤੁਰੰਤ ਇੱਕ ਬਾਜ ਵਰਗਾ ਯੋਧਾ ਖੜ੍ਹਦਾ ਹੈ, ਬਾਬਾ ਬਚਿੱਤਰ ਸਿੰਘ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਹਨ। ਪਾਤਸ਼ਾਹ, ਹੁਕਮ ਕਰੋ, ਜੇ ਗੁਰੂ ਦੇ ਦਰਵਾਜ਼ੇ ਉੱਪਰ ਹਮਲਾ ਹੋਣ ਲੱਗਾ ਹੈ ਤਾਂ ਪਹਿਲਾ ਸਰੀਰ ਮੇਰਾ ਵਾਰੋ। ਮੇਰੀ ਸਾਹ ਵੀ, ਮੇਰਾ ਖੂਨ ਵੀ, ਸਭ ਕੁਝ ਗੁਰੂ ਦਾ ਹੈ। ਗੁਰੂ ਸਾਹਿਬ ਦੀਆਂ ਅੱਖਾਂ ਵਿੱਚ ਅਸੀਸ ਹੈ। ਗੁਰੂ ਜੀ ਉਹਨਾਂ ਨੂੰ ਇੱਕ ਬਹੁਤ ਖਾਸ ਸ਼ਸਤਰ ਸੌਂਪਦੇ ਹਨ। ਇਹ ਸ਼ਸਤਰ ਨੇਜੇ ਵਰਗਾ ਤੇ ਅੱਗੋਂ ਮੋੜਿਆ ਹੋਇਆ, ਜਿਵੇਂ ਸੱਪ ਤੇਜ਼ੀ ਨਾਲ ਵੱਢਦਾ ਹੈ, ਇਸ ਕਰਕੇ ਇਸ ਦਾ ਨਾਮ ਨਾਗਣੀ ਰੱਖਿਆ ਗਿਆ ਸੀ। ਗੁਰੂ ਜੀ ਇਹ ਸ਼ਸਤਰ ਦਿੰਦੇ ਸਮੇਂ ਕਹਿੰਦੇ ਹਨ, ਬਚਿੱਤਰ ਸਿੰਘ, ਅੱਜ ਤੇਰਾ ਵਾਰ ਨਹੀਂ, ਅੱਜ ਤੇਰੀ ਸੂਰਬੀਰਤਾ ਦਾ ਪਰਚਾ ਹੋਵੇਗਾ। ਦੁਸ਼ਮਣ ਹਾਥੀ ਨੂੰ ਗੰਦੇ ਨਸ਼ੇ ਨਾਲ ਵਰਗਲਾ ਕੇ ਕਿਲ੍ਹੇ ਵੱਲ ਦੌੜਾਉਂਦੇ ਹਨ। ਧਰਤੀ ਕੰਬਦੀ ਹੈ, ਕਿਲ੍ਹੇ ਦੀਆਂ ਦੀਵਾਰਾਂ ਹਿਲਦੀਆਂ ਹਨ, ਲੋਕਾਂ ਦੇ ਦਿਲ ਕੰਬ ਰਹੇ ਹਨ, ਪਰ ਬਾਬਾ ਬਚਿੱਤਰ ਸਿੰਘ ਨਹੀਂ ਡਰਦੇ। ਉਹ ਜਪਦੇ ਹਨ, ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂੰ। ਉਹ ਇਕੱਲੇ ਹੱਥ ਵਿੱਚ ਨਾਗਣੀ ਅਕਾਲ ਦੀ ਬਖਸ਼ਿਸ਼ ਨਾਲ ਹਾਥੀ ਵੱਲ ਦੌੜ ਪੈਂਦੇ ਹਨ। ਦੁਸ਼ਮਣ ਹੱਸਦੇ ਹਨ, ਇਹ ਕੀ ਕਰ ਲਵੇਗਾ ਇੱਕ ਬੰਦਾ ਹਾਥੀ ਦੇ ਸਾਹਮਣੇ? ਪਰ ਇਹ ਕੋਈ ਆਮ ਬੰਦਾ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ। ਹਾਥੀ ਪਾਗਲ ਹੋ ਕੇ ਦੌੜਦਾ ਹੈ, ਦੰਦ ਕਿਲ੍ਹੇ ਦੇ ਦਰਵਾਜ਼ੇ ਵੱਲ। ਬਾਬਾ ਬਚਿੱਤਰ ਸਿੰਘ ਜੀ ਸਿੱਧਾ ਉਸ ਦੇ ਸਾਹਮਣੇ ਖੜ੍ਹ ਜਾਂਦੇ ਹਨ। ਇੱਕ ਪਲ, ਇੱਕ ਸਾਹ, ਜ਼ਿੰਦਗੀ ਮੌਤ ਵਿੱਚ ਲਾਈਨ, ਅਤੇ ਬਚਿੱਤਰ ਸਿੰਘ ਜੀ ਨਾਗਣੀ ਦਾ ਭਿਆਨਕ ਵਾਰ ਕਰਦੇ ਹਨ। ਹਾਥੀ ਡਗਮਗਾ ਜਾਂਦਾ ਹੈ। ਨਸ਼ੇ ਵਿੱਚ ਬੇਕਾਬੂ ਹਾਥੀ ਵਾਪਸ ਮੁੜਦਾ ਹੈ ਅਤੇ ਆਪਣੇ ਹੀ ਦੁਸ਼ਮਣਾਂ ਨੂੰ ਕੁਚਲਣਾ ਸ਼ੁਰੂ ਕਰ ਦਿੰਦਾ ਹੈ। ਦੁਸ਼ਮਣ ਚੀਕਦੇ ਹਨ, ਫੌਜ ਵਿੱਚ ਹਾਹਾਕਾਰ ਮਚ ਜਾਂਦਾ ਹੈ। ਦਰਬਾਰ ਗੂੰਜਦਾ ਹੈ, ਬੋਲੇ ਸੋ ਨਿਹਾਲ। ਸਾਰੇ ਸਿੰਘ ਬੋਲਦੇ ਹਨ, ਸਤਿ ਸ੍ਰੀ ਅਕਾਲ।
ਬਾਬਾ ਬਚਿੱਤਰ ਸਿੰਘ ਜੀ ਨੇ ਦੱਸ ਦਿੱਤਾ ਕਿ ਜੰਗ ਹਥਿਆਰ ਨਹੀਂ ਜਿੱਤਦੇ, ਜੰਗ ਹਿੰਮਤ, ਈਮਾਨ ਤੇ ਗੁਰੂ ਤੇ ਭਰੋਸਾ ਜਿੱਤਦਾ ਹੈ। ਹਾਥੀ ਭਿਆਨਕ ਸੀ, ਪਰ ਬਚਿੱਤਰ ਸਿੰਘ ਦੇ ਮਨ ਵਿੱਚ ਗੁਰੂ ਦੀ ਜੋਤ ਹੋਰ ਵੀ ਭਿਆਨਕ ਸੀ। ਨਾਗਣੀ ਸ਼ਸਤਰ ਸਿਰਫ਼ ਲੋਹਾ ਨਹੀਂ ਸੀ, ਇਹ ਗੁਰੂ ਦੀ ਰਜ਼ਾ ਦਾ ਅਸੀਸ ਸੀ। ਇਹ ਸਿਰਫ਼ ਇੱਕ ਲੜਾਈ ਦਾ ਦ੍ਰਿਸ਼ ਨਹੀਂ ਸੀ, ਇਹ ਸਿੱਖ ਰੂਹ ਦੀ ਉਹ ਅੱਗ ਸੀ, ਜਿਹੜੀ ਅੰਧੇਰੇ ਵਿੱਚ ਆਪਣੀ ਰਾਹ ਦਿਖਾਉਂਦੀ ਹੈ। ਬਾਬਾ ਬਚਿੱਤਰ ਸਿੰਘ ਦਾ ਵਾਰ ਅੱਜ ਵੀ ਸਾਨੂੰ ਸਿਖਾਉਂਦਾ ਹੈ: ਸਿੱਖ ਕਦੇ ਡਰਦਾ ਨਹੀਂ, ਸਿੱਖ ਸਿਰਫ਼ ਖਾਲਸੇ ਦੀ ਅਣਹਾਰੀ ਰੂਹ ਨਾਲ ਖੜ੍ਹਦਾ ਹੈ। ਜਦੋਂ ਵੀ ਜੀਵਨ ਵਿੱਚ ਕੋਈ ਹਾਥੀ ਵਰਗੀ ਮੁਸੀਬਤ ਆਵੇ, ਇਹ ਦਾਸ ਤੇ ਤੁਹਾਡੇ ਦਿਲ ਵਿੱਚ ਇੱਕੋ ਆਵਾਜ਼ ਆਵੇ: ਨਾਗਣੀ ਚੁੱਕ ਕੇ ਖੜ੍ਹ ਜਾ, ਤੇਰੇ ਨਾਲ ਗੁਰੂ ਖੜ੍ਹੇ ਨੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਭੁੱਲਾਂ ਚੁੱਕਾਂ ਦੀ ਮਾਫ਼ੀ ਸੰਗਤ ਬਖਸ਼ਣ ਯੋਗ ਹੈ। Waheguru Ji Ka Khalsa, Waheguru Ji Ki Fateh।